ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਨਕੋਦਰ ਜਿਹੜਾ ਚੋਰਾਂ ਦੇ ਹਵਾਲੇ, ਨਕੋਦਰ ਦੇ ਵਿੱਚ ਜਿਹੜੀਆਂ ਬੰਦ ਪਈਆਂ ਕੋਠੀਆਂ ਨੇ ਬਲੈਤੀਆਂ ਦੀਆਂ, ਉਹਨਾਂ ਨੂੰ ਚੋਰ ਨਿਸ਼ਾਨਾ ਬਣਾ ਰਹੇ ਨੇ। ਅੱਜ ਵੀ ਜਿਹੜਾ ਰਣਜੀਤ ਨਗਰ ਦੇ ਵਿੱਚ ਇੱਕ ਅਮਰਜੀਤ ਜਿਹੜੇ ਨੇ ਕਿ ਅਹ, ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਕੁਝ ਪਰਿਵਾਰ ਮੈਂਬਰ ਜਿਹੜੇ ਹੈਗੇ ਇੱਥੇ ਵੀ ਰਹਿੰਦੇ ਨੇ। ਉਸ ਅ, ਉਹਨਾਂ ਦੀ ਜਿਹੜੀ ਕੋਠੀ ਹੈਗੀ ਆ ਰਣਜੀਤ ਨਗਰ ਦੇ ਵਿੱਚ, ਉਸ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਸੀਸੀਟੀਵੀ ਕੈਮਰੇ ਵੀ ਪੁਲਿਸ ਵੱਲੋਂ ਚੈੱਕ ਕੀਤੇ ਜਾ ਰਹੇ ਨੇ, ਪਰ ਇਹਨਾਂ ਵੱਲੋਂ ਅਹ, ਜਿਹੜੀ ਹੈਗੀ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਆ। ਅ, ਗੜਵਾਲ ਸਾਹਿਬ, ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਹਾਂ, ਬਿਲਕੁਲ ਸਹੀ ਕਹਿ ਰਹੇ ਤੁਸੀਂ। ਜਿਹੜੇ ਅਹ, ਮਾੜੇ ਅਨਸਰ ਆ, ਕਿਉਂਕਿ ਉਹਨਾਂ ਦਾ ਨਿਸ਼ਾਨਾ ਇੱਕੋ ਹੀ ਹੁੰਦਾ, ਉਹਨਾਂ ਨੂੰ ਹੋਰ ਕਿਸੇ ਚੀਜ਼ ਦਾ ਮਤਲਬ ਨਹੀਂ ਹੁੰਦਾ। ਉਹਨਾਂ ਨੇ ਤੇ ਅਹ, ਮਤਲਬ ਆਪਣਾ ਦੇਖਣਾ ਵੀ ਅਸੀਂ ਕਿੱਦਾਂ ਕਿਸੇ ਦਾ ਨੁਕਸਾਨ ਕਰ ਸਕਦੇ ਹਾਂ। ਤੋ ਅੱਜ ਇਹ ਵੀ ਜਿਹੜੀ ਇੱਥੇ ਇੱਕ ਰਣਜੀਤ ਨਗਰ ਵਿੱਚ ਘਟਨਾ ਹੋਈ ਆ, ਸਰਦਾਰ ਅਮਰਜੀਤ ਸਿੰਘ ਜੀ ਜਿਹੜੇ ਐਨ ਆਰ ਆਈ ਨੇ, ਉਹਨਾਂ ਦੀ ਫੈਮਿਲੀ ਇੱਥੇ ਸੀਗੀ ਰਹਿੰਦੀ, ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਵਿਦੇਸ਼ ਵਿੱਚ ਨੇ। ਔਰ ਉਹਨਾਂ ਦੇ ਬਾਹਰੋਂ ਹੀ ਸਾਨੂੰ ਸਵੇਰੇ ਕਾਲ ਆਈ ਸਾਡੇ, ਕਿਉਂਕਿ ਫਰੈਂਡਸ਼ਿਪ ਹੈ ਸਾਡੇ ਉਹਨਾਂ ਦੇ ਬੇਟੇ ਨੇ ਗੁਰਪ੍ਰੀਤ ਜੀ ਗੋਪੀ ਔਰ ਅਮਨਦੀਪ ਸਿੰਘ, ਉਹਨਾਂ ਵੱਲੋਂ ਕਾਲ ਆਈ ਵੀ ਸਾਡੇ ਇੱਦਾਂ ਰਾਤੀ ਕੋਈ ਮਿਸ ਹੈਪਨਿੰਗ ਹੋਈ ਹੈ, ਜਾ ਕੇ ਦੇਖ ਕੇ ਆਓ। ਇੱਥੇ ਆ ਕੇ ਪਤਾ ਲੱਗਿਆ, ਗੁਆਂਢੀਆਂ ਨੇ ਦੱਸਿਆ ਵੀ ਰਾਤੀ ਸਾਢੇ ਕੁ ਬਾਰਾਂ ਵਜੇ ਘਰ ਦੇ ਵਿੱਚ ਹਲਚਲ ਦੇਖੀ ਵੀ ਉਹਨਾਂ ਨੂੰ ਸ਼ੱਕ ਪਈ, ਅਹ ਕੋਈ ਅਨਨੋਨ ਬੰਦੇ ਅੰਦਰ ਤੁਰੇ ਫਿਰਦੇ ਸੀ। ਉਹਨਾਂ ਨੇ ਰੌਲਾ ਪਾਇਆ ਤਾਂ ਕਹਿੰਦੇ ਉਹ ਭੱਜ ਗਏ। ਔਰ ਇੱਥੇ ਆ ਕੇ ਅਸੀਂ ਦੇਖਿਆ ਸਵੇਰੇ ਵੀ ਉਹਨਾਂ ਦਾ ਕਾਫੀ ਨੁਕਸਾਨ ਜਿਹੜਾ ਕੀਤਾ ਹੋਇਆ। ਔਰ ਅਹ, ਜਿਹੜਾ ਮੇਜਰ ਚੀਜ਼ਾਂ ਦਾ ਏਸੀ ਸੀ, ਇਨਵਰਟਰ ਸੀਗਾ, ਬੈਟਰੀ ਆ ਔਰ ਆਰ ਓ ਵਗੈਰਾ, ਹੀਟਰ, ਗੀਜ਼ਰ ਔਰ ਗੈਸ ਸਿਲੰਡਰ, ਐਲ ਸੀ ਡੀ, ਇੱਦਾਂ ਜਿਹੜੀਆਂ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਉਹ ਲਿਜਾ ਚੁੱਕੇ ਸੀਗੇ। ਔਰ ਇਹ ਲੱਗਦਾ ਵੀ ਇੱਕ ਦਿਨ ਦਾ ਕੰਮ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਸਾਰੇ ਘਰ ਦੀ ਫਰੋਲਾ ਫਰਾਲੀ ਕੀਤੀ, ਸਾਢੇ ਬਾਰਾਂ ਵਜੇ ਨਾਲ ਪਤਾ ਲੱਗਦਾ, ਉਹ ਇੱਕ ਦਿਨ 'ਚ ਇਹ ਕੰਮ ਨਹੀਂ ਹੋ ਸਕਦਾ। ਹੋ ਸਕਦਾ ਉਹ ਪਹਿਲਾਂ ਇਹ ਸਮਾਨ ਲੈ ਗਏ ਆ ਔਰ ਬਾਕੀ ਵੀ ਸਾਰਾ ਸਮਾਨ ਘਰ 'ਚ ਖਿਲਰਿਆ। ਲਗਭਗ ਅਸੀਂ ਜੋ ਅੰਦਾਜ਼ਾ ਲਗਾਇਆ, ਜੋ ਸਾਡੇ ਨੋਟਿਸ ਵਿੱਚ ਆਇਆ, ਵੀ ਪੰਜ ਕੁ ਲੱਖ ਦੇ ਅਰਾਊਂਡ ਜਿਹੜਾ ਉਹਨਾਂ ਦਾ ਨੁਕਸਾਨ ਹੋ ਚੁੱਕਿਆ। ਔਰ ਇਹ ਇੱਥੇ ਇਹਨਾਂ ਦੇ ਗੁਆਂਢੀ ਨੇ ਸਰਦਾਰ ਮਨਜੀਤ ਸਿੰਘ ਜੀ, ਇਹ ਲੁੱਕ ਆਫਟਰ ਕਰਦੇ ਸੀ, ਚਾਬੀ ਇਹਨਾਂ ਨੂੰ ਦੇ ਗਏ ਸੀ ਉਹ, ਤੇ ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਜੋ ਰਾਤੀ ਰੌਲਾ ਪਿਆ ਤੇ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਇਨਫੋਰਮ ਕੀਤਾ। ਹੁਣ ਵੀ ਮੌਕੇ ਤੇ ਪੁਲਿਸ ਪਹੁੰਚੀ ਆ ਔਰ ਤਫਤੀਸ਼ ਜਾਰੀ ਆ, ਕਰ ਰਹੇ ਤਫਤੀਸ਼, ਅਗਰ ਕੋਈ ਕਲੂ ਮਿਲਦਾ ਤੇ।
ਗੜਵਾਲ ਸਾਹਿਬ, ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਹਾਂ, ਗਲੀ ਦੇ ਵਿੱਚ ਸੀਸੀਟੀਵੀ ਕੈਮਰੇ ਆ, ਉਹ ਪੁਲਿਸ ਵਾਲੇ ਲੱਗੇ ਹੋਏ ਆ, ਅ, ਉਹ ਕਰ ਰਹੇ। ਜੇ ਕੋਈ ਉਹਨਾਂ ਨੂੰ ਮਿਲਦੀ ਆ ਉਹਦੀ ਫੁਟੇਜ ਵਗੈਰਾ ਤਾਂ ਜ਼ਰੂਰ ਉਹ 'ਤੇ ਮਤਲਬ ਉਮੀਦ ਆ ਪੂਰੀ ਵੀ ਫਿਰ ਫੜੇ ਜਾਣਗੇ।
ਆਂਢ ਗੁਆਂਢ ਲੋਕ ਵੀ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਵੀ ਜਿਨ੍ਹਾਂ ਨੂੰ ਚਾਬੀਆਂ ਦਿੱਤੀਆਂ ਹੋਈਆਂ ਸੀ। ਸਰ, ਕੀ ਨਾਮ ਜੀ?
ਮਨਜੀਤ ਸਿੰਘ।
ਮਨਜੀਤ ਜੀ, ਅਹ, ਕਿਸ ਤਰ੍ਹਾਂ ਦੀ ਅਹ, ਘਟਨਾਵਾਂ ਨੂੰ ਦੇਖਦੇ ਇਸ ਨੂੰ?
ਘਟਨਾ ਬਹੁਤ ਮਾੜੀ ਆ। ਜਿਹੜਾ ਸਾਰਾ ਸਮਾਨ ਜਿਹੜਾ ਆ ਵਿੱਚੋਂ ਲੈ ਗਏ ਉਹ, ਇਹ ਨਹੀਂ ਪਤਾ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ ਜਾਂ ਵਿੱਚ ਦੀ ਆ, ਪਰ ਰਾਤ ਸਾਨੂੰ ਪਤਾ ਲੱਗਾ, ਰਾਤ ਆਂਢ ਗੁਆਂਢ ਤੋਂ ਪਤਾ ਲੱਗਾ, ਰੌਲਾ ਪਿਆ, ਫਿਰ ਅਸੀਂ ਆਏ ਤੇ ਫਿਰ ਦੇਖਿਆ ਤਾਂ ਜਦੋਂ ਉਹ ਰੌਲਾ ਪਿਆ ਤਾਂ ਉਹ ਸਕੂਟਰ ਲੈ ਕੇ ਦੌੜ ਗਏ ਇੱਥੋਂ। ਉਸ ਤੋਂ ਪਹਿਲਾਂ ਪਤਾ ਨਹੀਂ ਕਿਹੜੇ ਵੇਲੇ ਕੰਮ ਉਹ ਚੋਰੀ ਕਰਕੇ ਲੈ ਗਏ, ਜਿਹਦੇ ਵਿੱਚ ਏਸੀ ਲੈ ਗਏ ਲਾਹ ਕੇ, ਇਨਵਰਟਰ ਲੈ ਗਏ, ਬੈਟਰੀ ਲੈ ਗਏ, ਸੀਡੀ ਲੈ ਗਏ, ਗੈਸ ਸਿਲੰਡਰ ਲੈ ਗਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਰ ਓ ਲੈ ਗਏ।
ਇਹ ਕੱਢ ਕੇ ਲੈ ਗਏ ਅੰਦਰੋਂ। ਮੋਟਰਸਾਈਕਲ ਖੜਾ ਸੀ ਅੰਦਰ, ਉਹਦੀ ਚਾਬੀ ਵਿੱਚ ਲਾਈ, ਉਹ ਸ਼ਾਇਦ ਉਹਨਾਂ ਕੋਲ ਸਟਾਰਟ ਨਹੀਂ ਹੋਇਆ ਤੇ ਮੋਟਰਸਾਈਕਲ ਖੜਾ ਰਹਿ ਗਿਆ ਅੰਦਰ। ਇਸ ਤਰ੍ਹਾਂ ਬਾਕੀ ਸਾਰੀਆਂ ਚੀਜ਼ਾਂ, ਸਾਰੇ ਬਿਸਤਰੇ, ਸਾਰੇ ਪੇਟੀਆਂ, ਸਾਰੇ ਬੈੱਡ, ਕੋਲ ਕੇ ਅਲਮਾਰੀਆਂ, ਕਾਗਜ਼ ਪੱਤਰ ਸਾਰੇ ਜਿਹੜੇ ਸੀ ਉਹ ਬਿਸ- ਕੱਪੜੇ ਵਗੈਰਾ ਸੀ, ਸਾਰੇ ਖਿਲਾਰ ਕੇ ਚਲੇ ਗਏ।
ਗੋਲਡ ਵਗੈਰਾ ਵੀ ਪਿਆ ਸੀ?
ਨਹੀਂ, ਗੋਲਡ ਵਗੈਰਾ ਨਹੀਂ, ਮੇਰੀ ਉਮੀਦ ਦੇ ਨਾਲ ਤੇ ਨਹੀਂ ਹੈਗਾ ਸੀ।
ਉਹਨਾਂ ਨਾਲ ਗੱਲ ਹੋਈ ਬਲੈਤੀਆਂ ਨਾਲ ਜਿਹੜੇ ਉੱਥੇ ਜਿਨ੍ਹਾਂ ਦਾ ਮਕਾਨ ਆ?
ਹਾਂਜੀ ਹਾਂਜੀ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨਾਲ, ਹਾਂਜੀ।
ਕੀ ਕਹਿੰਦੇ ਉਹ?
ਉਹਨਾਂ ਨੇ ਕਿਹਾ ਵੀ ਇਹੀ ਸਮਾਨ ਆ ਬਾਹਰ, ਉੱਦਾਂ ਨਹੀਂ ਕੋਈ ਹੋਰ ਕੀਮਤੀ ਚੀਜ਼ ਨਹੀਂ ਹੈਗੀ।
ਜਿੱਦਾਂ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਬਾਹਰ ਗਿਆਂ ਨੂੰ?
ਗਿਆ ਨੂੰ ਤਾਂ ਉਹਨਾਂ ਨੂੰ ਚਾਰ ਪੰਜ ਸਾਲ ਹੋ ਗਏ ਆ, ਪਰ ਹੁਣ ਉਹ ਫਰਵਰੀ ਦੇ ਵਿੱਚ ਆਏ ਸੀ ਤੇ ਦੁਬਾਰਾ ਫੇਰ ਫਰਵਰੀ 'ਚ ਇੱਥੋਂ ਗਏ ਆ, ਮਹੀਨਾ ਇੱਕ ਰਹਿ ਕੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕੀ ਕਰਦੇ ਆ ਕਿ ਜਿਹੜੇ ਅਹ, ਗੈਰ ਸਮਾਜੀ ਅਨਸਰ ਆ, ਇਹਨਾਂ ਦੀ ਨੱਥ ਪਾਈ ਜਾਵੇ, ਇਹਨਾਂ ਨੂੰ ਪਤਾ ਕੀਤਾ ਜਾਵੇ, ਇਹਨਾਂ ਦੀ ਭਾਲ ਕਰਕੇ ਇਹਨਾਂ ਨੂੰ ਟਰੇਸ ਆਊਟ ਕਰਕੇ ਇਹਨਾਂ ਨੂੰ ਲੱਭਿਆ ਜਾਵੇ ਤੇ ਇਹਨਾਂ ਕੋਲ ਸਮਾਨ ਜਿਹੜਾ ਬਰਾਮਦ ਕੀਤਾ ਜਾਵੇ।
ਪੁਲਿਸ ਨੂੰ ਕੰਪਲੇਂਟ ਕੀਤੀ?
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਆ, ਉਹਨਾਂ ਆਏ ਆ ਪੁਲਿਸ ਕਰ- ਕਰਮਚਾਰੀ ਤੇ ਥਾਣੇ ਦੇ ਵਿੱਚ ਅਸੀਂ ਹੁਣ ਕੰਪਲੇਂਟ ਲਿਖਾਉਣ ਜਾ ਰਹੇ ਹਾਂ।
ਨਕੋਦਰ ਦੇ ਵਿੱਚ ਜਿਹੜੇ ਐਨ ਆਰ ਆਈ ਲੋਕ ਹੈਗੇ ਆ, ਉਹ ਕੋਠੀਆਂ ਆਪਣੀਆਂ ਜਿਹੜੀਆਂ ਹੈਗੀਆਂ ਛੱਡ ਕੇ ਅਮਰੀਕਾ, ਕੈਨੇਡਾ ਦੇ ਵਿੱਚ ਬੈਠੇ ਨੇ, ਪਰ ਉਹਨਾਂ ਦੀਆਂ ਚਾਬੀਆਂ ਕੁਝ ਲੋਕਾਂ ਕੋਲ ਹੁੰਦੀਆਂ ਨੇ। ਉਸ ਤੋਂ ਬਾਅਦ ਜਿਹੜੇ ਉਹ ਘਰ ਜਿਹੜੇ ਆ, ਕੋਠੀਆਂ ਹੈਗੀਆਂ, ਉਹ ਬੰਦ ਰਹਿੰਦੀਆਂ ਨੇ, ਜਿਸ ਤੋਂ ਬਾਅਦ ਚੋਰਾਂ ਨੂੰ ਜਿਹੜਾ ਮੌਕਾ ਮਿਲ ਜਾਂਦਾ ਆ ਇਹਨਾਂ ਕੋਠੀਆਂ ਨੂੰ ਨਿਸ਼ਾਨਾ ਬਣਾਉਣ ਦਾ। ਇਸੇ ਤਰ੍ਹਾਂ ਦਾ ਹੀ ਮਾਮਲਾ ਜਿਹੜਾ ਰਣਜੀਤ ਨਗਰ ਦੇ ਵਿੱਚ ਆਇਆ, ਜਿੱਥੇ ਕਿ ਅਹ, ਕੁਝ ਜਿਹੜੇ ਜਿਨ੍ਹਾਂ ਕੋਲ ਚਾਬੀਆਂ ਵਗੈਰਾ ਜਾਂ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਵੀ ਸਾਡੇ ਨਾਲ ਨੇ।
ਕੱਲ ਰੌਲਾ
ਅਸੀਂ ਉਹਨਾਂ ਨਾਲ ਵੀ ਗੱਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਮ ਜੀ?
ਪ੍ਰਦੀਪ ਸਿੰਘ।
ਪ੍ਰਦੀਪ ਜੀ, ਕੀ ਅਹ, ਕੀ ਅਹ, ਕਹਿਣਾ ਚਾਹੋਗੇ ਜਿਹੜੀ ਇਹ ਘਟਨਾ ਹੋਈ ਆ?
ਇਹ ਘਟਨਾ ਬਹੁਤ ਮੰਦਭਾਗੀ ਹੈ ਜੀ।
ਹੂੰ ਆਓ ਉਹੀ ਐਂਟਰੀ ਦਿੰਦੀ ਕੀਤੀ ਤਾਂ ਹੂੰ
ਇਹ ਤਾਂ ਪਤਾ ਨਹੀਂ ਇੰਨਾ ਵੱਡਾ ਨੁਕਸਾਨ ਹੋ ਗਿਆ। ਉਹ ਤਾਂ ਐਨ ਆਰ ਆਈ ਤਾਇਆ ਜੀ ਦੀ ਆ ਕੋਠੀ ਮੇਰੀ, ਤੇ ਕਿਉਂਕਿ ਜਿਹੜਾ ਮੇਨ ਮੇਨ ਚੀਜ਼ਾਂ ਆ ਸਾਰੀਆਂ, ਜੋ ਘਰੇਲੂ ਵਰਤਣ ਵਾਲੀਆਂ ਚੀਜ਼ਾਂ ਆ, ਉਹ ਕੁਛ ਨਾ ਨੁਕਸਾਨ ਦਾ ਏਸੀ, ਇਨਵਰਟਰ, ਜੋ ਵੀ ਘਰੇਲੂ ਵਰਤਣ ਵਾਲੀ ਦਾ ਸਿਲੰਡਰ ਤੱਕ, ਭਾਂਡੇ ਭੁੰਡੇ ਵੀ।
ਸਾਡਾ ਤਾਂ ਹੈ ਨਹੀਂ, ਇਹਦਾ ਨਿਸ਼ਾਨ ਵੀ ਹੈ ਨਹੀਂ। ਉਹ ਅੱਜ ਕੱਲ੍ਹ ਸਾਲੀਆਂ ਪੌੜੀਆਂ ਵੀ ਫੋਲਡੇਬਲ ਮਿਲ ਜਾਂਦੀਆਂ ਸਾਲੇ, ਕੀ ਪਤਾ। ਚੋਰ ਚੋਰ ਵੀ ਸਾਲੇ ਮਾਡਰਨ ਹੋਏ ਆ।
ਬਾਕੀ ਜਿੱਦਾਂ ਤਾਇਆ ਜੀ ਤੇ ਹੁਣ ਵੀ ਬਾਹਰ ਆ, ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗੂ ਵੀ ਹੋਰ ਵੀ ਨੁਕਸਾਨ ਵੱਧਿਆ ਜੀ।
ਪਰ ਪ੍ਰਦੀਪ ਜੀ, ਇੱਕ ਗੱਲ ਹੈਗੀ ਆ, ਐਨ ਆਰ ਆਈ ਹੈਗੇ ਆ, ਐਨ ਆਰ ਆਈ ਹੋਣ ਦੇ ਬਾਵਜੂਦ ਵੀ ਜਿਹੜਾ ਆਪਾਂ ਕੋਠੀਆਂ ਬੰਦ ਪਈਆਂ ਹੈਗੀਆਂ ਵਾ, ਇਹਨਾਂ ਨੂੰ ਸੀਸੀਟੀਵੀ ਕੈਮਰਿਆਂ ਦੇ ਅ, ਕਿਉਂ ਨਹੀਂ ਲਾਇਆ ਗਿਆ ਹੈਗਾ?
ਕਿਉਂਕਿ ਉਹ ਜ਼ਿਆਦਾ ਧਿਆਨ ਨਹੀਂ ਦਿੱਤਾ, ਕਿਉਂਕਿ ਹਰ ਸਾਲ ਉਹ ਆਉਂਦੇ ਆ।
ਇਹ ਕੀਤਾ ਹੁਣ
ਇੱਕ ਜਿਹੜਾ ਹੋਣੀ ਆਹ ਸਮਾਂ ਚੱਲਿਆ, ਪਤਾ ਨਹੀਂ ਇੱਦਾਂ ਦਾ ਵੀ ਜਿਹੜਾ ਅੱਗੇ ਇਹ ਕਦੇ ਪਹਿਲਾਂ ਅੱਜ ਤਾਈਂ ਨੁਕਸਾਨ ਹੋਇਆ ਨਹੀਂ। ਜਦੋਂ ਨੁਕਸਾਨ ਹੁੰਦਾ ਆ, ਬੰਦਾ ਉਦੋਂ ਚੁਸਤ ਹੁੰਦਾ, ਇਹਨਾਂ ਚੀਜ਼ਾਂ ਬਾਰੇ ਸੋਚਦਾ ਨਾ।
ਨਹੀਂ, ਇੱਥੇ ਵੀ ਇਹ ਤੇ ਹੈਗੇ ਆ ਗਲੀ ਚੋਂ।
ਅੱਜ ਤਾਈਂ ਹੋਇਆ ਨਹੀਂ ਕਿਉਂਕਿ ਪਹਿਲਾਂ ਨਹੀਂ ਆ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਜੇ ਸਾਡਾ ਕੋਈ ਮਦਦ ਕੀਤੀ ਜਾਵੇ, ਇਹਦਾ ਜੋ ਵੀ ਆ ਚੋਰਾਂ ਨੂੰ ਫੜਿਆ ਜਾਵੇ।
ਨਹੀਂ, ਤੁਸੀਂ ਤੁਸੀਂ ਇਕੱਲੇ ਉਸ ਟਾਈਮ
ਚੋਰਾਂ ਨੂੰ ਫੜਿਆ ਜਾਵੇ, ਇਹ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, living India News, ਨਕੋਦਰ।
ਥੋੜਾ ਮਿਹਨਤ ਕਰਨੀ ਪੈਣੀ ਹੈ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਇਹ ਕੰਪਲੇਂਟ ਆਈ ਸੀ ਆਨਲਾਈਨ ਵੀ ਇੱਥੇ ਰਣਜੀਤ ਨਗਰ ਵਿੱਚ ਚੋਰੀ ਹੋਈ ਆ, ਮੌਕੇ ਤੇ ਆਏ ਆ। ਇਹ ਘਰ ਹੈਗਾ ਅਮਰਜੀਤ ਸਿੰਘ ਸਨ of Channan Singh ਦਾ ਜੀ, ਯੂ ਐਸ ਏ ਰਹਿੰਦੇ ਇਹ। ਤੇ ਇਹਨਾਂ ਦੇ ਜਿਹੜੇ ਲੁੱਕ ਆਫਟਰ ਵਾਸਤੇ ਇਹਨਾਂ ਨੇ ਮਨਜੀਤ ਸਿੰਘ ਉਹਨਾਂ ਦਾ ਦੋਸਤ ਹੈਗੇ ਆ ਇੱਥੇ ਲੋਕਲ ਹੀ, ਉਹਨਾਂ ਨੂੰ ਦਿੱਤਾ ਹੋਇਆ। ਰਾਤ ਇਹ ਕਹਿੰਦੇ ਸਾਢੇ ਕੁ ਬਾਰਾਂ ਵਜੇ ਇੱਥੇ ਬੈਟਰੀਆਂ ਬੂਟੀਆਂ ਵੱਜਦੀਆਂ ਦੇਖੀਆਂ, ਗੁਆਂਢੀ ਉੱਠੇ ਆ ਤੇ ਆਪਣੇ ਉਹ ਬੰਦੇ ਭੱਜ ਗਏ ਆ ਜੋ ਵੀ ਚੋਰ ਹੈਗੇ ਸੀ।
ਤੇ ਇਹਨਾਂ ਦੇ ਕਹਿਣ ਮੁਤਾਬਕ ਇੱਕ ਸਕੂਟਰੀ ਐਕਟਿਵਾ, ਉਹਨਾਂ ਦਾ ਨੰਬਰ ਇਹਨਾਂ ਨੂੰ ਨਹੀਂ ਪਤਾ, L C D, A C, R O, ਉਹ gas cylinder, microwave, inverter, battery, heater ਵਗੈਰਾ ਚੋਰੀ ਕਰਕੇ ਲੈ ਗਏ। ਹੁਣ ਜਿਸ ਹਿਸਾਬ ਨਾਲ ਆਪਾਂ ਆਉਂਦੇ ਆ, ਉਹਨਾਂ ਕੋਲ ਬਿਆਨ ਲਿਖਾਉਂਦੇ ਆ, ਜੋ ਬਿਆਨ ਹੋਊਗਾ ਕੈਮਰੇ ਵਗੈਰਾ ਚੈੱਕ ਕਰਦੇ ਆ, ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਨਹੀਂ ਤਾਂ ਆਸੇ ਪਾਸੇ ਦੇਖਦਾ ਹਾਂ ਤੇ ਮੌਕੇ ਤੇ ਆਇਆ ਜਿੱਥੇ ਜਿੱਥੇ ਕੈਮਰੇ ਲੱਗੇ ਹੋਣਗੇ, ਕਿਉਂਕਿ ਇੱਕੋ ਹੀ ਸੜਕ ਜਾਂਦੀ ਹੈ ਇੱਥੋਂ ਬਾਹਰ ਨਿਕਲਣ ਵਾਸਤੇ। ਜੋ ਵੀ ਆਇਆ ਹੋਊਗਾ, ਜਿੰਨਾ ਸਮਾਨ ਇਹ ਦੱਸ ਰਹੇ ਆ, ਸਿਰ ਤੇ ਤੇ ਜਾ ਨਹੀਂ ਸਕਦਾ, ਕੋਈ ਨਾ ਕੋਈ ਵਹੀਕਲ ਜ਼ਰੂਰ ਹੋਊਗਾ, ਟ੍ਰੇਸ ਹੋ ਜਾਊਗਾ।